ਤਸਵੀਰਾਂ ਦੇਖ ਰਹੇ ਹੋ ਟੁੱਟੀਆਂ ਹੋਈਆਂ, ਤੁਸੀਂ ਦੇਖ ਰਹੇ ਹੋ ਇਹ ਜਗ੍ਹਾ ਢਾਈ ਕਿਉਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸਾਫ਼-ਸਾਫ਼ ਬੇਅਦਬੀ ਕੀਤੀ ਗਈ ਹੈ। ਸ਼ੀਤਲਾ ਮਾਤਾ ਦਾ ਮੰਦਿਰ ਮੰਦਿਰ ਢਾਹ ਦਿੱਤਾ ਗਿਆ ਹੈ।
ਇਹ ਮੰਦਾ ਮੰਦਰ ਕਿਉਂ ਢਾਇਆ ਗਿਆ?
ਹੂੰ
ਮੰਦਰ ਤਾਂ ਢਾਇਆ ਗਿਆ, ਕੋਈ ਸ਼ਰਾਰਤੀ ਬੰਦਾ ਸੀ।
ਇਹ ਜਿਹੜਾ ਸ਼ੀਤਲਾ ਮਾਤਾ ਦਾ ਮੰਦਿਰ ਹੈਗਾ ਸੀ, ਇਹ ਕਮ ਸੇ ਕਮ ਕੀ ਘੱਟੋ ਘੱਟ ਵੀ ਅੱਸੀ ਸਾਲ ਪੁਰਾਣਾ ਹੈਗਾ। ਲੋਕਾਂ ਦੀ ਆਸਥਾ ਜੁੜੀ ਹੋਈ ਸੀ। ਇਹ ਕਿਸੇ ਕੋਈ ਗਰੇਵਾਲ ਸਾਹਿਬ ਹੈਗੇ ਆ ਜਿਨ੍ਹਾਂ ਨੇ ਇਹ ਜਗ੍ਹਾ ਖਰੀਦੀ ਹੈਗੀ ਆ। ਇਹਦੇ ਵਿੱਚ ਇੱਕ ਸ਼ਿਵਲਿੰਗ ਸੀ, ਬਾਕੀ ਮੂਰਤੀਆਂ ਹੋਰ ਸੀ, ਉਹ ਸਾਰੀਆਂ ਲੈ ਕੇ ਬੇਅਦਬੀ ਕੀਤੀ ਇਹਨਾਂ ਨੇ।
ਜੀ।
ਇਹ ਬੇਅਦਬੀ ਇਦਾਂ ਹੀ ਕੀਤੀ ਹੈਗੀ ਆ ਵੀ ਪੈਰਾਂ ਦੇ ਥੱਲੇ ਮੂਰਤੀ ਅਸੀਂ ਆਪ ਕੱਢੀਆਂ ਗਈਆਂ।
ਹੂੰ
ਇਹ ਲੈਂਡ ਵਾਲੀ ਸ਼ਰਾਰਤੀ ਅਨਸਰ ਆ, ਹੋਰ ਨਹੀਂ ਕਿਸੇ ਨੇ ਕੀਤੀ।
ਹੂੰ ਜੀ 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 ਨਹੀਂ ਨਹੀਂ, ਜਿਨ੍ਹਾਂ ਵੱਲੋਂ ਖਰੀਦੀ ਗਈ ਹੈ ਉਹ ਸ਼ਰਾਰਤ ਸ਼ਰਾਰਤ ਕੀਤੀ ਗਈ ਕਹਿ ਸਕਦੇ ਆ।
ਜੇ ਕਿਤੇ ਕਹਿਣ ਵੀ ਕੋਈ ਹੋਰ ਆਮ, ਆਮ ਬੰਦਾ ਨਹੀਂ ਢੱਕ ਗਿਆ, ਉਹਨਾਂ ਨੇ ਬਿਲਕੁਲ ਉਹਨਾਂ ਨੇ ਆਪ ਕੀਤੀ, ਜਾਣ ਬੁੱਝ ਕੇ ਕੀਤੀ ਹੈਗੀ ਆ।
ਇਹ ਬਹੁਤ ਦੁੱਖ ਭਰੀ ਖਬਰ ਹੈ ਜੀ। ਇਹ ਇਹਨਾਂ ਨੇ ਜੋ ਕੀਤਾ ਮਾੜਾ ਹੀ ਕੀਤਾ ਜੀ।
ਹੂੰ
ਸਾਡਾ ਨਗਰ ਇੱਕ ਸਾਂਝਾ ਨਗਰ ਹੈ। ਇੱਥੇ ਹਰੇਕ ਤਿਉਹਾਰ, ਉਹ ਚਾਹੇ ਸਿੱਖ ਇਤਿਹਾਸ ਨਾਲ ਜੁੜਿਆ ਹੋਵੇ, ਚਾਹੇ ਉਹ ਕਿਸੇ ਹਿੰਦੂ ਵਰਗ ਨਾਲ ਜੁੜਿਆ ਹੋਵੇ, ਉਹ ਸਾਂਝੇ ਤੌਰ 'ਤੇ ਮਨਾਏ ਜਾਂਦੇ ਨੇ।
ਹੂੰ ਹੂੰ
ਇਹ ਸਾਨੂੰ ਇਹਨਾਂ ਨੇ ਬਹੁਤ ਤਕੜਾ ਇਹਨਾਂ ਨੇ ਜਾਣੀ ਕਿ ਇਹ ਧੋਖਾ ਕੀਤਾ ਜੀ।
ਜਾਣੀ ਧੱਕਾ ਕੀਤਾ।
ਇਹ ਸਾਡੇ ਪਿੰਡ ਦਾ ਜੀ ਘੱਟੋ ਘੱਟ ਅੱਸੀ ਸਾਲ ਪੁਰਾਣਾ ਸ਼ੀਤਲਾ ਮਾਤਾ ਦਾ ਮੰਦਿਰ ਸੀਗਾ।
ਹੂੰ ਹੂੰ
ਸਾਡੇ ਸਾਰੇ ਪਿੰਡ ਦੀ ਬਹੁਤ ਆਸਥਾ ਸੀ ਇਸ ਮੰਦਿਰ ਵਿੱਚ।
ਹੂੰ
ਕੱਲ੍ਹ ਜਦੋਂ ਸਾਨੂੰ ਪਤਾ ਲੱਗਿਆ ਵੀ ਕਿਸੇ ਨੇ ਮੰਦਿਰ ਤੋੜ ਦਿੱਤਾ ਗਿਆ ਵਾ, ਤਾਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤੇ ਮਾਤਾ ਦੀਆਂ ਫੋਟੋਆਂ, ਸ਼ਿਵਲਿੰਗ, ਉਹ ਸਾਰਾ ਵਿੱਚ ਹੀ ਤਹਿਸ ਨਹਿਸ ਕੀਤਾ ਪਿਆ ਸੀਗਾ।
ਹੂੰ
ਕੁਝ ਕਾਰੋਬਾਰੀ ਲੋਕਾਂ ਨੇ ਕੋਈ ਜ਼ਮੀਨ ਖਰੀਦੀ ਹੈ ਤੇ ਉਸ ਤੋਂ ਬਾਅਦ ਉਹਦੇ ਅੰਦਰ ਇੱਕ ਧਾਰਮਿਕ ਸਥਾਨ ਬਣਿਆ ਹੋਇਆ ਸੀਗਾ। ਉਸ ਧਾਰਮਿਕ ਸਥਾਨ ਨੂੰ ਉਹਨਾਂ ਨੇ ਜੇਸੀਬੀ ਦੀ ਮਦਦ ਦੇ ਨਾਲ ਜਿਹੜਾ ਉਹ ਢਾਹ ਦਿੱਤਾ, ਜਿਹੜਾ ਮੁਕੱਦਮਾ ਦਰਜ ਕਰ ਲਿੱਤਾ ਤੇ ਉਸ ਤੋਂ ਬਾਅਦ ਸਾਰੇ ਸੀਨੀਅਰ ਆਫੀਸਰਸ ਨੇ ਇਸ ਗੱਲ ਨੂੰ ਧਿਆਨ ਦੇ ਵਿੱਚ ਲਿਆਂਦਾ।
ਜੀ ਜੀ
ਤੋ ਹੁਣ ਵੀ ਅਸੀਂ ਜਿਹੜਾ ਹੈਗਾ, ਇਸੇ ਕਰਕੇ ਮੈਂ ਸਪੈਸ਼ਲੀ ਖੁਦ ਮੌਕਾ ਦੇਖਣ ਆਇਆ ਸੀਗਾ।
ਜੀ। AVP news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ ਕੈਲਾਸ਼ ਨਗਰ ਰੋਡ ਬਾਜਰਾ ਪਿੰਡ ਲੱਗਦੇ ਨੇੜੇ ਇੱਕ ਜਗ੍ਹਾ ਦਾ ਜਿਹੜਾ ਕੀ ਹੈ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਜੋ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੇ ਪਿੱਛੇ ਦੇਖ ਰਹੇ ਹੋ ਇੱਕ ਜਗ੍ਹਾ ਛੋਟੀ ਜਿਹੜੀ ਕੀ ਹੈ ਇਹ ਢਾਈ ਹੋਈ ਜਗ੍ਹਾ ਹੈ। ਕਿਸ ਤਰੀਕੇ ਨਾਲ ਇਹ ਪੰਜ ਛੇ ਕਿੱਲੇ ਏਕੜ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਪੰਜ ਛੇ ਕਿੱਲੇ ਦੀ ਜਗ੍ਹਾ ਜਿਹੜੀ ਹੈ ਇਹ ਪਹਿਲਾਂ ਵੀ ਜਿਹੜਾ ਕਿ ਇਸ ਨੂੰ ਖਰੀਦਿਆ ਗਿਆ ਸੀਗਾ, ਪਰ ਜਿਹੜਾ ਦੂਸਰੀ ਜਗ੍ਹਾ ਖਰੀਦਿਆ ਗਿਆ ਤਾਂ ਤੁਸੀਂ ਇਹ ਕੁਝ ਤਸਵੀਰਾਂ ਦੇਖ ਰਹੇ ਹੋ ਟੁੱਟੀਆਂ ਹੋਈਆਂ, ਤੁਸੀਂ ਦੇਖ ਰਹੇ ਹੋ ਇਹ ਜਗ੍ਹਾ ਢਾਈ ਕਿਉਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸਾਫ਼-ਸਾਫ਼ ਬੇਅਦਬੀ ਕੀਤੀ ਗਈ ਹੈ। ਸ਼ੀਤਲਾ ਮਾਤਾ ਦਾ ਮੰਦਿਰ ਜੋ ਕਿ ਅੱਸੀ ਸਾਲ ਪੁਰਾਣਾ ਇੱਥੇ ਮੰਦਿਰ, ਜਿੱਥੇ ਲੋਕਾਂ ਦੀ ਆਸਥਾ ਬਣੀ ਹੋਈ ਸੀਗੀ, ਲੋਕ ਇੱਥੇ ਡੇਲੀ ਸ਼ਿਵਜੀ ਤੇ ਜਲ ਚੜਾਉਣ ਆਉਂਦੇ ਸੀਗੇ, ਇੱਥੇ ਜਾਗਰਣ ਵੀ ਜਿਹੜਾ ਕਿ ਰੱਖੇ ਜਾਂਦੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਦੇ ਨਾਲ ਖਿਲਵਾੜ ਕੀਤਾ ਗਿਆ, ਯਾਨੀ ਕਿ ਮੰਦਿਰ ਦੇ ਨਾਲ ਬੇਅਦਬੀ ਕੀਤੀ ਗਈ ਹੈ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਕੀ ਹੈ ਠੇਸ ਪਹੁੰਚਾਈ ਗਈ ਹੈ। ਤਾਂ ਦੱਸ ਦਈਏ ਕਿ ਤੇਜਿੰਦਰ ਸਿੰਘ ਗਰੇਵਾਲ ਜੋ ਜਿਸਨੇ ਇਹ ਜਗ੍ਹਾ ਖਰੀਦੀ ਤੇ ਉਸ ਦੇ ਨਾਲ ਹੀ ਉਸਦੇ ਦੋ ਸਾਥੀ ਜਿਹੜਾ ਕੀ ਹੈ ਬਿਨਾਂ ਕਿਸੇ ਦੀ ਇਤਲਾਹ ਤੋਂ। ਦੱਸਦੀ ਕਿ ਇੱਥੇ ਬਾਜਰਾ ਦੇ ਵਿੱਚ ਸਰਪੰਚ ਵੀ ਹੈ ਪਿੰਡ ਦੇ, ਕਿਸੇ ਨੂੰ ਇਤਲਾਹ ਦਿੱਤੇ ਬਿਨਾਂ ਇਹ ਜਿਹੜਾ ਮੰਦਿਰ ਢਾਹ ਦਿੱਤਾ ਗਿਆ। ਉੱਥੇ ਹੀ ਸਾਡੇ ਨਾਲ ਪਿੰਡ ਦੇ ਜਿਹੜੇ ਸਰਪੰਚ ਤੇ ਨਾਲ ਹੀ ਮੈਂਬਰ ਮੌਜੂਦ ਨੇ, ਸਾਰੇ ਇੱਥੇ ਲੋਕ ਮੌਜੂਦ ਨੇ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਲਗਾਤਾਰ ਅੱਸੀ ਸਾਲ ਪੁਰਾਣਾ ਇਹ ਮੰਦਿਰ ਸੀਗਾ। ਤਾਂ ਪਹਿਲਾਂ ਇਹ ਜਗ੍ਹਾ ਪੁੱਛਦੀ ਹੈ ਕਿ ਪਹਿਲਾਂ ਵੀ ਕਿਉਂਕਿ ਖਰੀਦੀ ਗਈ ਸੀਗੀ ਤਾਂ ਪਹਿਲਾਂ ਕੀ ਕੀਤਾ ਗਿਆ ਸੀ, ਔਰ ਦੂਸਰਾ ਜੋ ਤਜਿੰਦਰ ਸਿੰਘ ਗਰੇਵਾਲ ਹੈ ਉਸ ਵੱਲੋਂ ਜਿਹੜਾ ਕੀ ਇਹ ਮੰਦਿਰ ਢਾਹ ਦਿੱਤਾ ਗਿਆ। ਜੀ ਭਾਜੀ, ਇੱਥੋਂ ਦੇ ਰਹਿਣ ਵਾਲੇ ਹੋ?
ਉਹ ਯਾਰ ਮੈਂ ਫੋਨ ਤਾਂ
ਇੱਥੇ ਪਿੰਡ ਦਾ
ਇੱਥੋਂ ਦੇ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਰਹਿੰਦੇ ਨੂੰ?
ਘੱਟੋ ਅਸੀਂ ਨਿੱਕੇ ਕਿਸੇ ਘੱਟੋ ਘੱਟ ਪੰਜਾਹ ਸਾਲ ਤੋਂ ਉੱਤੇ ਹੀ ਆ।
ਜੀ, ਪੰਜਾਹ ਸਾਲ ਤੋਂ ਉੱਤੇ। ਇਹ ਕੀ ਮਾਮਲਾ ਹੋਇਆ ਭਾਜੀ, ਮੰਦਿਰ ਢਾਹ ਦਿੱਤਾ ਗਿਆ?
ਆ ਇਹ ਮੰਦਾ ਮੰਦਰ ਕਿਉਂ ਢਾਇਆ ਗਿਆ?
ਹੂੰ
ਮੰਦਰ ਤਾਂ ਢਾਇਆ ਗਿਆ, ਕੋਈ ਸ਼ਰਾਰਤੀ ਬੰਦਾ ਸੀ। ਇਹ ਸਾਡੇ ਬੱਚੇ ਨਿੱਕੇ ਨਿੱਕੇ ਆ, ਨਿੱਕੇ ਨਿੱਕੇ ਆ ਸਾਰੇ, ਆ ਸਾਰੇ ਨਿੱਕੇ ਹਨ।
ਸ਼ਰਾਰਤੀ। ਹੂੰ ਜੀ।
ਇਹ ਤਾਂ ਮੈਂ ਵੱਡਾ, ਇਹ ਸਰਪੰਚ ਸਾਹਿਬ ਨੇ, ਅਸੀਂ ਬਿਲਕੁਲ ਨਿੱਕੇ ਨਿੱਕੇ ਸਾਂ।
ਜੀ।
ਆਹ ਸਾਡਾ ਆਹ ਰਸਤਾ ਸਾਢੇ ਸੋਲਾਂ ਫੁੱਟ ਦਾ ਰਸਤਾ ਥੋੜਾ ਰਾਹ 'ਚ ਮਤਲਬ ਇਹ ਬਾਤਾ ਇੱਥੇ ਇੱਕ ਮਿੰਟ ਪਲੀਜ਼ ਗੱਲ ਤੇ ਸੁਣ ਲੈ ਤੂੰ।
ਹੂੰ ਜੀ। ਜੀ।
ਆਹ ਗੱਲ ਹੈ ਸਾਡਾ ਅੱਜ ਤੱਕ ਕੋਈ ਵੀ ਨਹੀਂ।
ਪਰ ਸਰਪੰਚ ਭਾਜੀ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਕਹਿਣਾ ਹੈ, ਕਿਉਂਕਿ ਦੇਖਿਆ ਕਿ ਇੱਥੇ ਮੰਦਿਰ ਦੇ ਨਾਲ ਜਿਸ ਤਰ੍ਹਾਂ ਢਾਇਆ ਗਿਆ, ਮੂਰਤੀਆਂ ਬਣੀਆਂ ਹੋਈਆਂ ਸੀਗੀਆਂ ਸ਼ਿਵਜੀ ਦੀਆਂ ਵੀ, ਸ਼ੀਤਲਾ ਮਾਤਾ ਦਾ ਮੰਦਿਰ ਸੀਗਾ, ਇੱਕ ਤਰ੍ਹਾਂ ਢਾਹ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਬਲਬੀਰ ਸਿੰਘ, ਐਕਸ ਮੈਂਬਰ ਪੰਚਾਇਤ ਹਾਂ ਮੈਂ ਇੱਥੇ। ਇਹ ਜਿਹੜਾ ਸ਼ੀਤਲਾ ਮਾਤਾ ਦਾ ਮੰਦਿਰ ਹੈਗਾ ਸੀ, ਇਹ ਕਮ ਸੇ ਕਮ ਕੀ ਘੱਟੋ ਘੱਟ ਵੀ ਅੱਸੀ ਸਾਲ ਪੁਰਾਣਾ ਹੈਗਾ। ਲੋਕਾਂ ਦੀ ਆਸਥਾ ਜੁੜੀ ਹੋਈ ਸੀ। ਇਹ ਕਿਸੇ ਕੋਈ ਗਰੇਵਾਲ ਸਾਹਿਬ ਹੈਗੇ ਆ ਜਿਨ੍ਹਾਂ ਨੇ ਇਹ ਜਗ੍ਹਾ ਖਰੀਦੀ ਹੈਗੀ ਆ। ਇੱਕ ਬਾਬੂ ਨਵਰਤਨ ਜੈਨ ਉਹਦਾ ਨਾਂ ਆਇਆ ਜੀ, ਉਹਨਾਂ ਦੇ ਨਾਂ ਆ।
ਜੀ।
ਉਹਨਾਂ ਨੇ ਜਾਣੀ ਕਿ ਧੱਕਾ ਕਰਕੇ ਜਗ੍ਹਾ ਥੋੜ੍ਹੀ ਜਿਹੀ ਹੈਗੀ ਸੀ ਜਿਹੜੀ ਇਹਨਾਂ ਨੇ ਢਾਹਤੀ ਆ।
ਹੂੰ
ਜਾਣੀ ਕਿ ਬੇ ਮ- ਮੰਦਿਰ ਜਿਹੜਾ ਬਣਿਆ ਸੀ ਉਹਦੀ ਬੇਅਦਬੀ ਕਰਤੀ ਹੈਗੀ ਤੇ ਨਾ ਇਹਨਾਂ ਨੇ ਸਾਨੂੰ ਕੋਈ ਪੁੱਛਿਆ, ਨਾ ਸਰਪੰਚ ਸਾਹਿਬ ਨੂੰ, ਨਾ ਸਾਨੂੰ ਮੈਂਬਰ ਸਾਹਿਬਾਨ ਨੂੰ, ਕਿਸੇ ਨੂੰ ਪੁੱਛਿਆ ਹੈਗਾ। ਇਹਦੇ ਵਿੱਚ ਇੱਕ ਸ਼ਿਵਲਿੰਗ ਸੀ, ਬਾਕੀ ਮੂਰਤੀਆਂ ਹੋਰ ਸੀ, ਉਹ ਸਾਰੀਆਂ ਲੈ ਕੇ ਬੇਅਦਬੀ ਕੀਤੀ ਇਹਨਾਂ ਨੇ।
ਹੂੰ ਜੀ।
ਫਿਰ ਬੇਅਦਬੀ ਇਦਾਂ ਹੀ ਕੀਤੀ ਹੈਗੀ ਆ ਵੀ ਪੈਰਾਂ ਦੇ ਥੱਲੇ ਮੂਰਤੀਆਂ ਅਸੀਂ ਆਪ ਕੱਢੀਆਂ ਗਈਆਂ, ਫੋਟੋਆਂ ਵੀ ਅਸੀਂ ਆਪ ਚੱਕੀਆਂ ਆ ਕੇ, ਜੋ ਸਾਨੂੰ ਪਤਾ ਲੱਗਿਆ।
ਹੂੰ ਅੱਛਾ ਜੀ।
ਫਿਰ ਅਸੀਂ ਇਤਲਾਹ ਕੀਤੀ ਪ੍ਰਸ਼ਾਸਨ ਨੂੰ, ਉਹਨਾਂ ਨੇ ਚਲੋ ਆ ਕੇ ਕਾਰਵਾਈ ਕੀਤੀ, ਪਰਚਾ ਉਹਨਾਂ ਨੇ ਕੱਟਤਾ ਹੈਗਾ। ਬਾਕੀ ਆ ਉਹਨਾਂ ਦੀ ਜਗ੍ਹਾ ਹੈਗੀ ਆ ਸਾਰੀ।
ਪਰਚਾ ਤਜਿੰਦਰ ਸਿੰਘ ਗਰੇਵਾਲ ਤੇ ਕੀ ਉਹਨਾਂ ਦੇ ਸਾਥੀਆਂ ਦਾ ਵੀ?
ਇਹ ਦੋਨਾਂ ਦੋਨਾਂ ਤੇ ਹੋਇਆ ਹੈਗਾ ਜੀ, ਨਵਰਤਨ ਜੈਨ ਤੇ ਤਜਿੰਦਰ ਗਰੇ ਤਜਿੰਦਰ ਗਰੇਵਾਲ।
ਜੀ। ਦੱਸਿਆ ਜਾ ਰਿਹਾ ਹੁੰਦਾ ਇੱਕ।
ਹਾਂਜੀ ਹਾਂਜੀ।
ਜੀ
ਤੇ ਉਹ ਜਾਣੀ ਕਿ ਹੋਮੇ ਦੇ ਵਿੱਚ ਭਰੇ ਨਹੀਂ, ਅਸੀਂ ਜੇ ਕਰ ਲਾਂਗੇ ਉਹ ਕਰ ਲਾਂਗੇ। ਉਹ ਚਲੋ ਕੋਈ ਗੱਲ ਨਹੀਂ, ਪ੍ਰਸ਼ਾਸਨ ਸਾਨੂੰ ਉਹਨਾਂ ਤੇ ਹੈਗਾ, ਸਾਨੂੰ ਪੂਰਾ ਭਰੋਸਾ ਹੈਗਾ, ਕਾਨੂੰਨ ਤੇ ਸਾਨੂੰ ਭਰੋਸਾ ਹੈਗਾ ਕੋਈ। ਬਾਕੀ ਅਸੀਂ ਇਹਦੇ ਸਟੇ ਬਾਰੇ ਵੀ ਗੱਲ ਕਰ ਰਹੇ ਹਾਂ, ਸਾਡੇ ਵਕੀਲ ਸਾਹਿਬਾਨ ਨਾਲ ਗੱਲ ਹੋ ਗਈ ਆ, ਉਹ ਜੋ ਕਹਿਣਗੇ ਜਿੱਦਾਂ ਵੀ ਕਰਨਗੇ ਸ਼ਾਂਤਮਈ ਢੰਗ ਨਾਲ ਕਰਾਂਗੇ।
ਜੀ। ਜੀ
ਬਾਕੀ ਸਾਡੇ ਰੋਸ ਬਹੁਤ ਆ ਸਾਡੇ ਪਿੰਡ ਦੇ ਵਿੱਚ, ਜਿਹਨਾਂ ਨਾਲ ਆਸਥਾ ਜੁੜੀ ਹੋਈ ਹੈ, ਸਾਨੂੰ ਬਹੁਤ ਰੋਸ ਹੈਗਾ, ਬਹੁਤ ਠੇਸ ਪਹੁੰਚੀ ਹੈਗੀ ਆ।
ਸਾਰੇ ਪਿੰਡ ਨੂੰ ਬਹੁਤ ਠੇਸ ਪਹੁੰਚੀ।
ਜੀ।
ਤੇ ਜਾਣੀ ਕਿ ਸ਼ਾਂਤਮਈ ਢੰਗ ਨਾਲ ਅਸੀਂ ਕਰ ਰਹੇ ਹਾਂ, ਜੋ ਸਾਨੂੰ ਪ੍ਰਸ਼ਾਸਨ ਅ, ਕਰੇਗਾ, ਜੋ ਕਰੇਗਾ ਅਸੀਂ ਉਹਨਾਂ ਤੇ ਕਾਰਵਾਈ ਜਾਣੀ ਕਿ ਜੋ ਕਰਨਗੇ ਅਸੀਂ ਉਹਨਾਂ ਤੇ ਭਰੋਸਾ ਰੱਖਿਆ ਜੀ।
ਭਾਜੀ, ਇੱਕ ਚੀਜ਼ ਦੇਖੀ ਗਈ ਹੈ, ਇਸ ਤੋਂ ਪਹਿਲਾਂ ਵੀ ਇਹ ਜਗ੍ਹਾ ਵਿਕੀ ਸੀਗੀ, ਤਾਂ ਪਹਿਲਾਂ ਜਿਹਨੇ ਲਿੱਤੀ ਸੀਗੀ ਉਹਨੇ ਇਦਾਂ ਦਾ ਤੁਸੀਂ ਦੱਸਿਆ ਕਿ ਉਹਨੇ ਜਗ੍ਹਾ ਜਿਹੜੀ ਕੀ ਹੈ ਛੱਡ ਦਿੱਤੀ ਸੀਗੀ।
ਦੋ ਦੋ ਉਹ ਜਗ੍ਹਾ ਛੱਡ ਦਿੱਤੀ ਸੀ ਉਹਨੇ ਉਹਨੇ ਜਗ੍ਹਾ ਛੱਡਤੀ। ਇਹਨਾਂ ਨੇ ਜਾਣੀ ਕਿ ਕਾਰਵਾਈ ਕ- ਧੱਕਾ ਕੀਤਾ, ਇਹਨਾਂ ਨੇ ਧੱਕਾ ਕਰਕੇ ਤਹਿਸ ਨਹਿਸ ਕਰਤੀ।
ਹੂੰ
ਦੇਖੋ ਤਹਿਸ ਨਹਿਸ ਵੀ ਕਿਵੇਂ ਕੀਤੀ ਹੈਗੀ ਆ ਜੇ।
ਸ਼ਰਾਰਤੀ ਅਨਸਰ ਕਹਿ ਸਕਦੇ ਇਹਨਾਂ ਨੂੰ ਆਪਾਂ।
ਨਹੀਂ ਨਹੀਂ, ਇਹ ਲੈਂਡ ਵਾਲੀ ਸ਼ਰਾਰਤੀ ਅਨਸਰ ਆ, ਹੋਰ ਨਹੀਂ ਕਿਸੇ ਨੇ ਕੀਤੀ।
ਹੂੰ ਜੀ ਜੀ ਜੀ।
ਜੇ ਕਿਤੇ ਕਹਿਣ ਵੀ ਕੋਈ ਹੋਰ ਆਮ ਆਮ ਬੰਦਾ ਨਹੀਂ ਢੱਕ ਗਿਆ, ਉਹਨਾਂ ਨੇ
ਨਹੀਂ ਨਹੀਂ, ਜਿਨ੍ਹਾਂ ਵੱਲੋਂ ਖਰੀਦੀ ਗਈ ਹੈ ਉਹ ਸ਼ਰਾਰਤ ਸ਼ਰਾਰਤ ਕੀਤੀ ਗਈ ਕਹਿ ਸਕਦੇ ਆ।
ਬਿਲਕੁਲ ਉਹਨਾਂ ਨੇ ਆਪ ਕੀਤੀ, ਜਾਣ ਬੁੱਝ ਕੇ ਕੀਤੀ ਹੈਗੀ ਆ, ਜਾਣ ਕੇ ਆਪਣਾ ਨਾਮ ਹਾਈ ਫਾਈ ਕਰਨ ਦੀ ਖਾਤਰ ਤਾਂ
ਹੂੰ
ਮੇਰੀ ਗੱਲ ਸੁਣੋ,
ਕੀਤਾ ਹੈਗਾ।
ਜੀ।
ਇਹ ਜਗ੍ਹਾ ਬਣਾਣੀ ਬਣਾਣੀ ਜੇ, ਆਹ ਜਗ੍ਹਾ ਸਾਡੀ ਹੁਣੇ ਪੁਰਾਣੇ ਬਜ਼ੁਰਗ ਅਸੀਂ ਬੁੱਢ- ਅਬ ਇਹ ਬੁੱਢੇ ਸੱਤਰ ਸਾਲ ਮੇਰੇ ਅੱਛਾ, ਸਰਪੰਚ ਸਾਹਿਬ ਨੇ
ਹੂੰ ਜੀ।
ਮੇਰੇ ਵੀ ਸੱਠ ਪਲੱਸ ਹੋ ਗਈ ਜਗ੍ਹਾ, ਮੇਰੀ ਸੱਠ ਪਲੱਸ ਹੋ ਗਈ ਆ, ਉਮਰ ਹੋ ਗਈ ਆ।
ਜੀ।
ਜਾਣੀ ਕਿ ਅਸੀਂ ਤਾਂ ਪਹਿਲਾਂ ਹੀ ਦੇਖਦੇ ਆ ਰਹੇ, ਕੋਈ ਅੱਜ ਤੱਕ ਕਿਸੇ ਨੇ ਕੋਈ ਧੱਕਾ ਨਹੀਂ ਕੀਤਾ, ਇਹਨਾਂ ਨੇ ਜਾਣ ਕੇ
ਕਿਸੇ ਨੂੰ ਹੁੰਦਾ ਸੀਗਾ, ਕੋਈ ਇੱਥੇ ਆ ਕੇ ਮੱਥਾ ਟੇਕਦੇ ਸੀ, ਆਪਣੀ ਉਹਨਾਂ ਦੀ ਆਸਥਾ ਪੂਰੀ ਹੁੰਦੀ ਸੀ।
ਜੀ।
ਸਾਰਿਆਂ ਦਾ ਮ- ਮੱਥਾ ਵੀ ਜਾਣੀ ਕਿ ਆਪਣਾ ਕਰਦੇ ਸੀਗੇ।
ਦੇਖਿਆ ਜਾਂਦਾ, ਦੇਖੋ ਆਪਾਂ ਜ਼ਿਆਦਾਤਰ ਇਹ ਇਹ ਜਗ੍ਹਾ ਦੀ ਗੱਲ ਕਰਦੇ ਆ ਪਤਾ, ਕਿਉਂਕਿ ਵੈਸੇ ਵੀ ਦੇਖਿਆ ਜਾਂਦਾ ਕਈ ਜਗ੍ਹਾ ਤੇ ਮੰਦਿਰ ਹਿੰਦੂਆਂ ਨਾਲ ਖਿਲਵਾੜ ਕੀਤਾ ਜਾਂਦਾ ਹੈ, ਹਿੰਦੂ ਹਿੰਦੂਆਂ ਦੀ ਆਸਥਾ ਦੇ ਨਾਲ, ਤੇ ਇਹ ਤਾਂ ਬੜਾ ਮਤਲਬ ਕਹਿ ਸਕਦੇ ਤਾਂ ਇਹ ਗੱਲ ਨਾ ਟਲਣ ਟਲ ਵੀ ਸਕਦੀ ਸੀ ਕਿ ਇਸ ਨੂੰ ਕੋਈ ਜ਼ਰੂਰੀ ਨਹੀਂ ਸੀਗਾ, ਥੋੜੀ ਜਿਹੀ ਜਗ੍ਹਾ ਚਾਹੀਦੀ।
ਤੁਹਾਡਾ ਜਿਹੜਾ ਨਿਊਜ਼ ਹੈ A V P news, ਤੁਹਾਡੀ ਬਹੁਤ ਜਾਣੀ ਕਿ ਕਿਰਪਾ ਹੋਈ ਹੈ ਜਿਹੜੀ ਤੁਸੀਂ ਸਾਡੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਗੱਲ ਕਰ ਰਹੇ ਹੈਗੇ ਆ।
ਜੀ।
ਜਾਣੀ ਕਿ ਇਹਨਾਂ ਨੇ ਜਾਣੀ ਕਿ ਧਾਰਮਿਕ ਭਾਵਨਾ ਨੂੰ ਬਹੁਤ ਜਾਣੀ ਠੇਸ ਪਹੁੰਚਾਈ ਹੈ।
ਸਾਡੇ ਪਿੰਡ ਹਿੰਦੂ ਕਿ- ਸਾਰੇ ਕਿਸਾਨ ਨੇ, ਸਿੱਖ ਨੇ, ਭਾਈਚਾਰਾ ਕੋਈ ਵੱਖ ਕੋਈ ਨਹੀਂ, ਸਾਰੇ ਸਰਦਾ ਮੁਤਾਬਕ ਆਉਂਦੇ ਨੇ ਇੱਥੇ।
ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਮਾੜੀ ਗੱਲ
ਇਹ ਤਾਂ ਕੋਈ ਗੱਲ ਨਹੀਂ ਹਿੰਦੂ ਦਾ ਹਿੰਦੂ
ਜਾਗਰਣ ਅਸੀਂ ਕਰਾਉਂਦੇ ਰਹੇ ਹਾਂ, ਹਰ ਸਾਲ ਜਾਗਰਣ ਹੁੰਦਾ ਰਿਹਾ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਜਾਗਰਣ ਕਰਾਉਂਦੇ ਨੇ।
ਭਾਜੀ, ਕੀ ਕਹਿਣਾ, ਜਾਗਰਣ ਕਰਾਉਂਦੇ ਸੀਗੇ ਲਗਾਤਾਰ ਤੁਸੀਂ ਦੱਸਿਆ ਜਾ ਰਿਹਾ, ਤੇ ਕੀ ਕਹੋਗੇ ਇਹ ਜਗ੍ਹਾ ਜਿਹੜੀ ਕੀ ਹੈ ਕਿਸ ਤਰ੍ਹਾਂ ਖਿਲਵਾੜ ਕੀਤਾ ਗਿਆ ਇਸ ਦੇ ਨਾਲ?
ਇਹ ਬਹੁਤ ਦੁੱਖ ਭਰੀ ਖਬਰ ਹੈ ਜੀ ਇਹ।
ਹੂੰ
ਇਹਨਾਂ ਨੇ ਜੋ ਕੀਤਾ ਹੈ, ਮਾੜਾ ਹੀ ਕੀਤਾ ਜੀ। ਸਾਡਾ ਨਗਰ ਇੱਕ ਸਾਂਝਾ ਨਗਰ ਹੈ, ਇੱਥੇ ਹਰੇਕ ਤਿਉਹਾਰ, ਉਹ ਚਾਹੇ ਸਿੱਖ ਇਤਿਹਾਸ ਨਾਲ ਜੁੜਿਆ ਹੋਵੇ, ਚਾਹੇ ਉਹ ਕਿਸੇ ਹਿੰਦੂ ਵਰਗ ਨਾਲ ਜੁੜਿਆ ਹੋਵੇ, ਉਹ ਸਾਂਝੇ ਤੌਰ ਤੇ ਮਨਾਏ ਜਾਂਦੇ ਨੇ।
ਹੂੰ
ਇਹ ਸਾਨੂੰ ਇਹਨਾਂ ਨੇ ਬਹੁਤ ਤਕੜਾ ਇਹਨਾਂ ਨੇ ਜਾਣੀ ਕਿ ਇਹ ਧੋਖਾ ਕੀਤਾ ਜੀ।
ਜਾਣੀ ਧੱਕਾ ਕੀਤਾ ਜੀ ਇਹਨਾਂ ਨੇ।
ਬਿਨੇ ਨਗਰ ਨੂੰ ਦੱਸੇ ਬਗੈਰ ਇਹਨਾਂ ਨੇ ਕਿਹੜੀ ਕਾਰਵਾਈ ਕੀਤੀ ਹੈ, ਇਹ ਬਹੁਤ ਗਲਤ ਕੀਤੀ ਹੈ ਜੀ।
ਪੁਲਿਸ ਪ੍ਰਸ਼ਾਸਨ ਤੋਂ ਭਾਜੀ ਤੁਸੀਂ ਅ, ਅ, ਕੀਤੇ ਹੈ?
ਨਹੀਂ ਜੀ, ਅਸੀਂ ਜਦੋਂ ਉਹਨਾਂ ਨੂੰ ਕੰਪਲੇਂਟ ਕੀਤੀ ਉਹ ਜਦੇ ਆਏ, ਉਹਨਾਂ ਨੇ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ ਹੈਗੀ,
ਜੀ।
ਆਪਣੀ ਪੂਰੀ ਕਾਰਵਾਈ
ਉਹਨਾਂ ਨੇ ਕਾਰਵਾਈ ਪੂਰੀ ਕੀਤੀ। ਰਾਤੀ ਅਸੀਂ ਇੱਥੇ ਗਿਆਰਾਂ ਸਾਢੇ ਗਿਆਰਾਂ ਵਜੇ ਗਏ ਜੀ ਇੱਥੋਂ।
ਸੱਚੋ
ਹਾਂ, ਐਸਐਚਓ ਸਾਹਿਬ।
ਜੀ ਜੀ
ਹਾਂ, ਤੇ ਉਹਨਾਂ ਨੇ ਸਾਨੂੰ ਪੂਰਾ ਜਾਣੀ ਕਿ ਪੂਰੀ ਸਾਡੀ ਮਦਦ ਕੀਤੀ ਹੈ, ਕੋਈ ਇਹੋ ਜਿਹੀ ਗੱਲ
ਬਿਲਕੁਲ ਸਰ, ਇਸ ਬਾਰੇ ਆਪਾਂ ਇਸ ਮਾਮਲੇ ਬਾਰੇ ਤਰਜਿੰਦਰ ਸਿੰਘ ਗਰੇਵਾਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਬਾਰੇ ਕੁਝ ਨਹੀਂ ਬੋਲਣਾ ਹੈ। ਅਸੀਂ ਫੋਨ ਤੇ ਵੀ ਗੱਲ ਹੋਈ ਸੀਗੀ ਉਹਨਾਂ ਨਾਲ ਸਾਡੀ, ਪਰ ਉਹ ਜਵਾਬ ਦੇਣ ਨਹੀਂ, ਮਤਲਬ ਜਵਾਬ ਨਹੀਂ ਦੇ ਰਹੇ ਇਸ ਦਾ।
ਨਹੀਂ, ਉਹ ਹੋਮੇ ਚ ਹੈ ਜੀ, ਉਹ ਜਾਣੀ ਕਿ ਪਤਾ ਨਹੀਂ ਕੀ ਉਹ ਕਹਿੰਦੇ ਸਾਡਾ ਬਹੁਤ ਹੱਥ ਪੈਂਦਾ ਉੱਪਰ।
ਹੂੰ
ਚਲੋ ਕੋਈ ਗੱਲ ਨਹੀਂ, ਸਾਨੂੰ ਤਾਂ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈਗਾ, ਜੋ ਕਰਨਗੇ ਕੋਈ ਗੱਲ ਨਹੀਂ,
ਜੀ
ਬਾਕੀ ਸਾਡਾ ਨਗਰ ਸਾਰਾ ਸਾਡੇ ਨਾਲ ਖੜਾ ਜੀ।
ਨਗਰ ਸਾਡੇ ਨਾਲ ਹੈ, ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ ਜੀ ਬਿਲਕੁਲ, ਇੱਥੇ ਲੋਕ ਹੋਰ ਵੀ ਮੌਜੂਦ ਨੇ। ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਇਹ ਮੰਦਿਰ ਤੋੜਿਆ ਗਿਆ, ਲੋਕਾਂ ਦੀਆਂ ਆਸਥਾਵਾਂ ਨੂੰ ਜਿਹੜਾ ਕਿ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ?
ਇਹ ਸਾਡੇ ਪਿੰਡ ਦਾ ਜੀ ਘੱਟੋ ਘੱਟ ਅੱਸੀ ਸਾਲ ਪੁਰਾਣਾ ਸ਼ੀਤਲਾ ਮਾਤਾ ਦਾ ਮੰਦਿਰ ਸੀਗਾ।
ਹੂੰ ਹੂੰ
ਸਾਡੇ ਸਾਰੇ ਪਿੰਡ ਦੀ ਬਹੁਤ ਆਸਥਾ ਸੀ ਇਸ ਮੰਦਿਰ ਵਿੱਚ।
ਹੂੰ
ਕੱਲ੍ਹ ਜਦੋਂ ਸਾਨੂੰ ਪਤਾ ਲੱਗਿਆ ਵੀ ਕਿਸੇ ਨੇ ਮੰਦਿਰ ਤੋੜ ਦਿੱਤਾ ਗਿਆ ਵਾ, ਤਾਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਮਾਤਾ ਦੀਆਂ ਫੋਟੋਆਂ, ਸ਼ਿਵਲਿੰਗ, ਉਹ ਸਾਰਾ ਵਿੱਚ ਹੀ ਤਹਿਸ ਨਹਿਸ ਕੀਤਾ ਪਿਆ ਸੀਗਾ।
ਹੂੰ ਤੁਹਾਨੂੰ ਕਿਸ ਤਰ੍ਹਾਂ ਇਤਲਾਹ ਮਿਲੀ ਕਿ ਏਦਾਂ ਮੰਦਿਰ ਤੋੜਿਆ ਜਾ ਰਿਹਾ? ਤੁਸੀਂ ਉਸੇ ਟਾਈਮ ਮੌਕੇ ਤੇ ਪਹੁੰਚ ਗਏ ਸੀਗੇ?
ਹਾਂਜੀ, ਸਾਨੂੰ ਪਿੰਡ ਦੇ ਕੁਝ ਬੰਦਿਆਂ ਨੇ, ਮੋਹਤਬਰ ਬੰਦਿਆਂ ਨੇ ਫੋਨ ਕੀਤਾ ਸੀਗਾ।
ਤੇ ਤੁਸੀਂ ਰੁਕਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੰਦਿਰ?
ਜਦੋਂ ਅਸੀਂ ਇੱਥੇ ਪਹੁੰਚੇ, ਸਾਰਾ ਪਿੰਡ ਸਾਰੀ ਪਹੁੰਚੇ ਆ, ਸਾਰਾ ਨਗਰ ਹੀ ਇੱਥੇ ਤਕਰੀਬਨ ਪਹੁੰਚ ਗਿਆ ਸੀਗਾ, ਪਰ ਉਸ ਤੋਂ ਟਾਈਮ ਤੱਕ ਉਹ ਆਪਣੀ ਕਾਰਵਾਈ ਕਰਕੇ ਚਲੇ ਗਏ ਸੀਗੇ।
ਜੀ। ਢਾਹ ਦਿੱਤਾ ਸੀ ਜਦ ਤੱਕ ਮੰਦਿਰ?
ਹਾਂਜੀ, ਢਾਹ ਦਿੱਤਾ ਸੀਗਾ।
ਜੀ
ਇਹ ਜਿਹੜੀ ਇਹਨਾਂ ਨੇ ਮੰਦਿਰ ਮਾਤਾ ਦਾ ਇੰਨਾ ਪੁਰਾਣਾ ਮੰਦਿਰ ਤੋੜਿਆ ਵਾ, ਸਾਡੇ ਸਾਰੇ ਪਿੰਡ ਦੀ ਇੰਨੀ ਅਥਾਹ ਸ਼ਰਧਾ ਸੀਗੀ ਇਹਦੇ ਵਿੱਚ ਵੀ ਸਾਰਾ ਪਿੰਡ ਹੁਣ ਸੋਗ ਦੀ ਲਹਿਰ ਆ ਸਾਰੇ ਪਿੰਡ ਵਿੱਚ।
ਜੀ ਹੂੰ
ਮਨਾਂ ਨੂੰ ਠੇਸ ਪਹੁੰਚੀ ਹੋਈ ਆ।
ਹੂੰ
ਹੁਣ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ, ਚਲੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿੱਤਾ ਵਾ ਵੀ ਤੁਹਾਨੂੰ ਜੋ ਤੁਹਾਡਾ ਬਣਦੀ ਕਾਰਵਾਈ ਅਸੀਂ ਕਰਾਂਗੇ, ਤੁਹਾਨੂੰ ਇਨਸਾਫ ਦਿਵਾਵਾਂਗੇ।
ਜੀ ਜੀ ਹੂੰ
ਚਲੋ ਹੁਣ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਹ ਤਾਂ ਹੁਣ ਬਾਅਦ ਚੋਂ ਦੇਖਦੇ ਹਾਂ।
ਹੂੰ
ਤੁਹਾਡਾ ਏਬੀਪੀ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ 'ਚ ਆ ਕੇ ਕਵਰਿੰਗ ਕੀਤੀ।
ਜੀ, thank you ਜੀ, thank you, thank you sir.
Thank.
ਭਾਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਤਜਿੰਦਰ ਸਿੰਘ ਗਰੇਵਾਲ ਦਾ ਇਸ ਮਾਮਲੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਦੇਖੋ ਉਹਨਾਂ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਸਾਫ਼-ਸਾਫ਼ ਮਨਾ ਗੱਲ ਕਰਨ ਲਈ ਕਰ ਦਿੱਤਾ। ਕੀ ਕਹਿਣਾ ਚਾਹੋਗੇ, ਸ਼ਰਾਰਤ ਕੀਤੀ ਗਈ ਹੈ ਜਾਂ ਫਿਰ ਜਾਣਬੁੱਝ ਕੇ? ਕੀ ਕਹਿਣਾ ਚਾਹੋਗੇ, ਹਿੰਦੂਆਂ ਨੂੰ ਜਾਣਬੁੱਝ ਕੇ ਠੇਸ ਪਹੁੰਚਾਈ ਗਈ ਹੈ?
ਇਹ ਸ਼ਰਾਰਤ, ਹਾਂਜੀ, ਇਹ ਬਹੁਤ ਵੱਡੀ ਸ਼ਰਾਰਤ ਆ ਤੇ ਬੇਅਦਬੀ ਬਹੁਤ ਜ਼ਿਆਦਾ ਆ।
ਹੂੰ ਜੀ।
ਹਾਂਜੀ, ਮੰਦਿਰ ਦੀ। ਇਹ ਘੱਟ ਤੋਂ ਘੱਟ ਅੱਸੀ ਸਾਲ ਪੁਰਾਣਾ ਮੰਦਿਰ ਆ।
ਪੁਲਿਸ ਜੀ।
ਹਾਂ, ਹਰ ਸਾਲ ਇੱਥੇ ਜਗਰਾਤਾ ਹੁੰਦਾ ਸੀਗਾ ਤੇ ਹਰ ਸ- ਮਤਲਬ ਸਾਰੇ ਇੱਥੇ ਮੱਥਾ ਟੇਕਦੇ ਸੀ ਆਏ।
ਜੀ ਜੀ। ਸੋ ਬਿਲਕੁਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਇਸ ਜਗ੍ਹਾ ਤੇ ਪਹੁੰਚ ਗਿਆ ਹੈ, ਦੇਖ ਸਕਦੇ ਹੋ। ਤੇ ਕਿਸ ਤਰ੍ਹਾਂ ਵੈਸੇ ਤਾਂ ਉਹਨਾਂ ਵੱਲੋਂ ਕਾਰਵਾਈ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ, ਪਿੰਡ ਵਾਸੀਆਂ ਦਾ ਕਹਿਣਾ ਕਿ ਉਹਨਾਂ ਵੱਲੋਂ ਕਾਰਵਾਈ ਕੱਲ ਹੀ ਕਰ ਦਿੱਤੀ ਗਈ ਸੀਗੀ, ਪਰ ਗੱਲਬਾਤ ਵੀ ਕਰਾਂਗੇ ਇਸ ਮੁੱਦੇ ਬਾਰੇ, ਕਿਉਂਕਿ ਜੋ ਇਹ ਲੋਕਾਂ ਦੀ ਠੇਸ ਜਿਹੜੀ ਕੀ ਹੈ ਭਾਵਨਾਵਾਂ ਨਾਲ ਠੇਸ ਹੋਈ ਹੈ, ਬੜਾ ਹੀ ਲੋਕ ਰੋਸ਼ ਵੀ ਕਰ ਰਹੇ ਨੇ। ਤਾਂ ਪ੍ਰਸ਼ਾਸਨ ਮੌਕੇ ਤੇ ਵੀ ਪਹੁੰਚ ਗਿਆ, ਤੁਸੀਂ ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ। ਤਾਂ ਜਿਸ ਤਰੀਕੇ ਨਾਲ ਦੱਸਿਆ ਗਿਆ ਸੀਗਾ ਤੁਹਾਨੂੰ ਕਿ ਪਿੰਡ ਵਾਸੀਆਂ ਨੇ ਰਾਤ ਨੂੰ ਜਿਹੜਾ ਕਿ ਕੰਪਲੇਂਟ ਕੀਤੀ ਸੀਗੀ, ਪ੍ਰਸ਼ਾਸਨ ਐਸਐਚਓ ਜਿਹੜੇ ਕੀ ਹੈ ਰਾਤੀ ਮੌਕੇ ਤੇ ਮੌਜੂਦ ਸੀਗੇ, ਪਰ ਹੁਣ ਦਿਨ ਵੇਲੇ ਜਿਹੜਾ ਕੀ ਹੈ ਤੁਹਾਨੂੰ ਦੱਸ ਦਈਏ ਕਿ ਪੂਰੀ ਟੀਮ ਦੇ ਨਾਲ ਏਸੀਪੀ ਸੁਮਿਤ ਸੂਦ ਜੀ ਇੱਥੇ ਪਹੁੰਚ ਗਏ ਨੇ, ਗੱਲਬਾਤ ਕਰ ਲੈਣੇ। ਸਰ, ਕੀ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ, ਜਿਸ ਤਰ੍ਹਾਂ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਇੱਥੇ ਮੰਦਿਰ ਤੋੜ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕੱਲ ਇੱਕ ਸ਼ਾਮ ਨੂੰ ਸਾਡੇ ਐਸਐਚਓ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਸੀਗਾ ਕਿ ਬਾਜੜਾ ਪਿੰਡ ਦੇ ਵਿੱਚ ਕੁਝ ਕਾਰੋਬਾਰੀ ਲੋਕਾਂ ਨੇ ਕੋਈ ਜ਼ਮੀਨ ਖਰੀਦੀ ਹੈ ਤੇ ਉਸ ਤੋਂ ਬਾਅਦ ਉਹਦੇ ਅੰਦਰ ਇੱਕ ਧਾਰਮਿਕ ਸਥਾਨ ਬਣਿਆ ਹੋਇਆ ਸੀਗਾ।
ਜੀ
ਉਸ ਧਾਰਮਿਕ ਸਥਾਨ ਨੂੰ ਉਹਨਾਂ ਨੇ ਜੇਸੀਬੀ ਦੀ ਮਦਦ ਦੇ ਨਾਲ ਜਿਹੜਾ ਉਹ ਢਾਹ ਦਿੱਤਾ।
ਜੀ
ਤੋ ਇਹਦੇ ਸੰਬੰਧ ਦੇ ਵਿੱਚ ਸਾਡੇ ਪੁਲਿਸ ਆਫੀਸਰਸ ਵੱਲੋਂ ਫੌਰੀ ਤੌਰ ਦੇ ਉੱਤੇ ਜਿਹੜੀ ਹੈ ਪ੍ਰੋਐਕਟਿਵ ਐਕਸ਼ਨ ਕਰਦੇ ਹੋਏ ਜਿਹੜਾ ਪਿੰਡ ਦੇ ਪਤਵੰਤੇ ਲੋਕ ਨੇ, ਸਰਪੰਚ ਸਾਹਿਬ ਨੇ, ਮੈਂਬਰ ਪੰਚਾਇਤ ਨੇ ਜਾਂ ਹੋਰ ਜਿੰਨੇ ਵੀ ਪਿੰਡ ਦੇ ਜਿਨ੍ਹਾਂ ਦੀਆਂ ਇਸ ਮੰਦਿਰ ਨਾਲ ਆਸਥਾ ਜੁੜੀ ਹੋਈ ਸੀ, ਇਹਨਾਂ ਨੇ ਇਹਨਾਂ ਨਾਲ ਸੰਪਰਕ ਹੋਇਆ।
ਜੀ ਹੂੰ ਜੀ
ਇਹਨਾਂ ਦਾ ਸੰਪਰਕ ਹੋਣ ਦੇ ਬਾਅਦ ਰਾਤ ਕੱਲ ਕਾਫੀ ਲੇਟ ਨਾਈਟ ਤੱਕ ਜਿਹੜੀ ਇਹਨਾਂ ਨੇ ਆਪਣੀ ਕਾਰਵਾਈ ਕਰਦੇ ਹੋਏ ਜਿਹੜਾ ਉਹ ਮੁਕੱਦਮਾ ਦਰਜ ਕਰ ਲਿੱਤਾ ਤੇ ਉਸ ਤੋਂ ਬਾਅਦ ਸਾਰੇ ਸੀਨੀਅਰ ਆਫੀਸਰਸ ਨੇ ਇਸ ਗੱਲ ਨੂੰ ਧਿਆਨ ਦੇ ਵਿੱਚ ਲਿਆਂਦਾ।
ਹੂੰ ਜੀ।
ਤੋ ਹੁਣ ਵੀ ਅਸੀਂ ਜਿਹੜਾ ਹੈਗਾ ਇਸੇ ਕਰਕੇ ਮੈਂ ਸਪੈਸ਼ਲੀ ਖੁਦ ਹੁਣ ਮੌਕਾ ਦੇਖਣ ਆਇਆ ਸੀਗਾ ਤੇ ਮੌਕਾ ਦੇਖ ਕੇ ਅਸੀਂ ਅਗਲੀ ਜਿਹੜੀ ਇਹਦੀ ਇਸ ਕੇਸ ਦੇ ਵਿੱਚ ਹੈ ਜਿਹੜੀ ਉਹ ਜਿਹੜੀ ਕਾਰਵਾਈ ਹੈ ਉਹ ਬਿਲਕੁਲ ਕਾਨੂੰਨ ਦੀ ਵਿਧੀ ਦੇ ਅਨੁਸਾਰ ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਕੀਤੀ ਜਾਏਗੀ।
ਜੀ ਹੂੰ ਜੀ ਹੂੰ ਸਰ, ਇਸ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ ਕਹਿ ਸਕਦੇ, ਕਿਉਂਕਿ ਜਾਣਬੁੱਝ ਕੇ ਜਿਹੜਾ ਕੀ ਹੈ ਲੋਕਾਂ ਦੇ ਆਸਥਾਵਾਂ ਨਾਲ, ਭਾਵਨਾਵਾਂ ਨਾਲ ਠੇਸ ਪਹੁੰਚਾਈ ਗਈ, ਉਹਨਾਂ ਨੂੰ ਸ਼ਰਾਰਤ ਕਹਿ ਸਕਦੇ ਆ। ਇਸ ਤਰ੍ਹਾਂ ਦੀ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਜੋ ਇੱਥੇ ਮਾਹੌਲ ਬਣਿਆ ਹੋਇਆ ਹੈ, ਪਿੰਡ ਦੇ ਸਰਪੰਚ ਕੀ ਪਿੰਡ ਦੇ ਸਾਰੇ ਬੰਦੇ ਇੱਥੇ ਮੌਜੂਦ ਨੇ, ਤਾਂ ਮੰਦਿਰ ਕਹਿ ਸਕਦੇ ਆ ਸ਼ਿਵ ਸ਼ਿਵਜੀ ਦਾ ਮੰਦਿਰ ਸੀਗਾ, ਬੜੇ ਹੀ ਬੁਰੇ ਤਰੀਕੇ ਦੇ ਨਾਲ ਇੱਥੇ ਸ਼ਰਾਰਤ ਕੀਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, it's a matter of investigation.
ਹੂੰ ਜੀ
ਅਜੇ ਕਿ ਕਿਸ ਵਿਅਕਤੀ ਨੇ ਇਸ ਇਹਦੇ ਇਸ ਮੰਦਿਰ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਭਾਣਾ ਵਰਤਾਇਆ ਹੈਗਾ, ਉਹਦੇ ਖਿਲਾਫ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਕਿ ਅਸੀਂ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਜੋ ਕਾਨੂੰਨ ਦੀ ਵਿਧੀ ਦੇ ਅਨੁਸਾਰ ਬਣਦੀ ਹੈ, ਉਹ ਕਰਾਂਗੇ ਔਰ ਜਿਹੜਾ ਅਜੇ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਨੇ, ਮੈਟਰ ਜਿਹੜਾ ਹੈਗਾ ਉਹ ਅੰਡਰ ਇਨਵੈਸਟੀਗੇਸ਼ਨ ਹੈ।
ਜੀ।
ਇਹ ਜਗ੍ਹਾ ਕਿਹਨੇ ਖਰੀਦੀ ਹੈ, ਕਿੱਥੋਂ ਖਰੀਦੀ ਹੈ, ਕਿਸ ਤਰ੍ਹਾਂ, ਉਹ ਸਾਰੇ ਪੇਪਰਸ ਅਸੀਂ ਹੁਣ ਸਾਰੀਆਂ ਜਿਹੜੀਆਂ ਚੀਜ਼ਾਂ ਇਨਵੈਸਟੀਗੇਟ ਕਰਾਂਗੇ। ਬਟ ਮੈਂ ਮੈਂ ਪਿੰਡ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਜਿਹੜੀ ਹੈ ਆਪਣੇ ਵੱਲੋਂ ਔਰ ਆਪਣੇ ਸੀਨੀਅਰ ਅਫੀਸਰ ਸਾਹਿਬਾਨ ਵੱਲੋਂ ਇਸ ਗੱਲ ਦੀ ਉਹਨਾਂ ਨੂੰ ਪੂਰੀ ਸੰਤਵਨਾ, ਔਰ ਸਾਡੇ ਆਪਣੇ ਮਨ ਨੂੰ ਵੀ ਠੇਸ ਲੱਗਦੀ ਹੈ ਇਸ ਗੱਲ ਦੇ ਨਾਲ ਜਿਸ ਤਰ੍ਹਾਂ ਇਹ ਹੋਇਆ, ਤੇ ਅਸੀਂ ਇਸ ਗੱਲ ਦਾ ਪੂਰਾ ਭਰੋਸਾ ਔਰ ਯਕੀਨ ਦਿਵਾਉਂਦੇ ਹਾਂ ਕਿ ਜੋ ਸਖਤ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਹਰ ਹਾਲਤ 'ਚ ਕੀਤੀ ਜਾਏਗੀ।